ਬੀਜੇਪੀ ਨੂੰ ਚਾਹੀਦਾ ਬੀਜੇਪੀ ਦੇ ਪ੍ਰਧਾਨ ਜੀ ਨੂੰ ਚਾਹੀਦਾ ਕਿ ਚੰਗਣਾ ਨਰੌਪ ਜੀ ਨੂੰ ਕਿਸੇ ਅੱਛੇ ਹਸਪੀਟਲ ਦੇ ਅੰਦਰ ਦਾਖਲ ਕਰਾ ਕੇ ਉਹਦਾ ਦਿਮਾਗੀ ਇਲਾਜ ਕਰਵਾਇਆ ਜਾਵੇ ਕਿਉਂਕਿ ਉਹ ਥੋੜੀ ਮੈਨੂੰ ਲੱਗਦਾ ਕਿ ਸਸਤੀ ਸੁਰਤ ਹਾਸਲ ਕਰਨ ਦੇ ਲਈ ਇਸ ਤਰ੍ਹਾਂ ਦੇ ਬੇਤੁੱਕੇ ਬਿਆਨ ਕਦੇ ਕਿਸੇ ਕਮਿਊਨਿਟੀ ਦੇ ਖਿਲਾਫ ਕਦੇ ਕਿਸੇ ਵਰਗ ਦੇ ਖਿਲਾਫ ਕਦੇ ਕਿਸੇ ਸੈਕਸ਼ਨ ਦੇ ਖਿਲਾਫ ਦਿੰਦੀ ਰਹਿੰਦੀ ਹੈ ਉਹਨੂੰ ਵੀ ਗਰੀਜ਼ ਕਰਨਾ ਚਾਹੀਦਾ ਪਰ ਲੇਕਿਨ ਮੈਂ ਸਮਝਦਾ ਕਿ ਜੇਕਰ ਕਿਤੇ ਦਿਮਾਗੀ ਤਵਾਜ਼ਨ ਜਿਹੜਾ ਖਰਾਬ ਹੋ ਚੁੱਕਿਆ ਐ ਐਸੇ ਦਾ ਚਾਹੀਦਾ ਕਿ ਪਾਰਲੀਮੈਂਟ ਦੇ ਅੰਦਰ ਮੈਂਬਰ ਪਾਰਲੀਮੈਂਟ ਨੇ ਕਿ ਸਪੀਕਰ ਸਾਹਿਬ ਨੂੰ ਚਾਹੀਦਾ ਹੈਗਾ ਕਿ ਇਹਨਾਂ ਤਰੰਤ ਲਾਜ ਕਰਾਜ। ਸੋ ਇਸ ਤੋਂ ਬਿਨਾ ਇਹ ਫੈਸਲਾ ਕੀਤਾ ਪੰਜਾਬ ਦੇ ਅੰਦਰ ਕਿ ਝੱਗੜ ਦਰਿਆ ਝੱਗੜ ਦਰਿਆ ਪੰਜਾਬ ਜਾਣਦਾ ਖਾਸ ਕਰਕੇ ਸੰਗਰੂਰ ਜ਼ਿਲ੍ਹੇ ਦੇ ਅੰਦਰ ਜੱਗ ਝੱਗੜ ਦਰਿਆ ਦੇ ਪੈਂਦੇ ਪਿੰਡਾਂ ਦੇ ਲੋਕ ਜਾਣਦੇ ਨੇ ਕਿ ਜਦੋਂ ਬਾਰਿਸ਼ਾਂ ਦਾ ਮੌਸਮ ਹੁੰਦਾ ਹੈਗਾ ਜਦੋਂ ਵੀ ਬਰਸਾਤ ਦਾ ਮੌਸਮ ਹੁੰਦਾ ਹੈਗਾ ਜਦੋਂ ਵੀ ਨਹੀਂ ਆਉਂਦੇ ਨੇਗੇ ਤੇ ਵੱਡੇ ਪੱਧਰ ਤੇ ਉਹ ਘੱਗੜ ਚੜਦਾਗਾ ਤੇ ਕਈ ਫਸਲਾਂ ਕਈ ਪਿੰਡਾਂ ਦੀਆਂ ਫਸਲਾਂ ਬੁਰੀ ਤਰ੍ਹਾਂ ਤਬਾਹ ਕਰ ਦਿੰਦਾ ਹੈ ਬੁਰੀ ਤਰ੍ਹਾਂ ਘਰਾਂ ਨੂੰ ਜਿਹੜਾ ਬੜ ਬਸਾਉਣ ਦੇ ਲਈ ਸਰਕਾਰਾਂ ਨੂੰ ਯਤਨ ਕਰਨੇ ਪੈਂਦੇ ਨੇ ਬਹੁਤ ਸਾਰੀਆਂ ਐਸੋਸੀਏਸ਼ਨਾਂ ਕੰਮ ਕਰਦੀਆਂ ਨੇ ਜੀਆਂ ਲੋਕ ਆਉਂਦੇ ਨੇ ਮਦਦ ਦੇ ਲਈ ਸੋ ਘੱਗੜ ਦਾ ਹੱਲ ਕਰਨ ਲਈ ਕਿਉਂਕਿ ਮਾਮਲਾ ਜਿਹੜਾ ਕਾਫੀ ਲੰਬੇ ਅਸੇ ਤੋਂ ਪੰਜਾਬ ਸਪੈਨਿੰਗ ਪਿਆਸੀ ਬਹੁਤ ਸਾਰਾ ਸਰਕਾਰਾਂ ਆਈਆਂ ਬਹੁਤ ਸਾਰੇ ਉਸ ਇਲਾਕੇ ਦੇ ਵੀ ਮੁੱਖ ਮੰਤਰੀ ਬਣੇ ਪਰ ਲੇਕਿਨ ਕਿਸੇ ਨੇ ਘੱਗੜ ਦੀ ਸਮੱਸਿਆ ਦਾ ਖੱਲੇ ਕੀਤਾ ਸੁਮਾਨਗੋਗ ਮੁੱਖ ਮੰਤਰੀ ਸਾਹਿਬ ਨੇ ਬਹੁਤ ਅੱਛਾ ਇਨੀਸ਼ੀਏਟਿਵ ਲਿਆ ਪਿੰਡ ਚਾਂਦੂ ਪਿੰਡ ਪਿੰਡ ਚਾਂਦੂ ਆ ਬਿਲਕੁਲ ਕੱਗਰ ਦਰਿਆ ਦੇ ਨਾਲ ਲੱਗਦਾਗਾ ਉਸ ਪਿੰਡ ਦੀ 20 ਏਕੜ 20 ਏਕੜ ਤੋਂ ਬਬ ਜਿਹੜੀ ਆ ਸਰਕਾਰ ਨੇ ਲਈ ਆ ਕਿਉਂਕਿ ਉੱਥੇ ਪੰਚਾਇਤੀ ਜ਼ਮੀਨ ਸੀ ਉਸ 20 ਏਕੜ ਦੇ ਵਿੱਚ ਪਾਣੀ ਜਿਹੜਾ ਕੱਗਰ ਦਰਿਆ ਦਾ ਪਾਣੀ ਆ ਉਹਦੇ ਅੰਦਰ ਇੱਕ ਜਿਹੜੀ ਆ ਛੱਪੜ ਵੱਡਾ ਛੱਪੜ ਜਿਹੜਾ ਉਹਨੂੰ ਬੜਾਇਆ ਜਾਊਗਾ ਤਾਂ ਕਿ ਉਸ ਵੀ ਏਕੜ ਦੇ ਅੰਦਰ 40 ਫੁੱਟ ਡੂੰਘਾ ਹੋਊਗਾ 20 ਏਕੜ ਦਾ ਏਰੀਆ ਹੋਊਗਾ 40 ਫੁੱਟ ਡੂੰਘਾ ਹੋਊਗਾ ਉਹਦੇ ਅੰਦਰ ਪਾਣੀ ਸਟੋਰ ਕਰਕੇ ਹੌਲੀ ਹੌਲੀ ਜਿਹੜਾ ਪਾਣੀ ਜਿਹੜਾ ਧਰਤੀ ਦੇ ਅੰਦਰ ਜਾਊਗਾ ਤਾਂ ਕਿ ਰੀਚਾਰਜ ਜਿਹੜੀ ਆ ਰੀਚਾਰਜ ਜਿਹੜਾ ਆ ਗਿਆ ਤਾਂ ਵੀ ਇਤਲਾ ਪਾਣੀ ਉਹ ਵੀ ਹੋਊਗਾ ਪਰ ਕੱਗਰ ਦਰਿਆ ਦੀ ਸਮੱਸਿਆ ਜਿਹੜੀ ਆ ਉਹ ਵੀ ਕਾਫੀ ਹੱਦ ਤੱਕ ਹੱਲ ਹੋ ਨਹੀਂ ਜਾਗੇ ਕਿਉਂਕਿ ਚਾਂਦੂ ਦੇ ਨੇੜੇ ਜਾ ਕੇ ਉਹਨਾਂ ਪਿੰਡਾਂ ਦੇ ਨੇੜੇ ਜਾ ਕੇ ਕੱਗਰ ਕਿਤੇ ਨਾ ਕਿਤੇ ਟੁੱਟ ਜਾਂਦਾ ਸੀਗਾ ਸੋ ਉਹਨੂੰ ਹੱਲ ਕਰਨ ਲਈ ਬਹੁਤ ਵੱਡਾ ਇੱਕ ਯਤਨ ਹੋਇਆ ਐ ਨਹੀਂ ਕਿਉਂਕਿ ਮੈਂ ਤੁਹਾਨੂੰ ਹੋਰ ਬੈਕਗ੍ਰਾਉਂਡ ਕਿ ਦੋਨਾਂ ਹਰਿਆਣਾ ਸਟੇਟ ਨੇ ਵੀ ਇੱਕ ਸਟੇਟ ਆਫ ਪੰਜਾਬ ਦੇ ਖਿਲਾਫ ਇਹਨੂੰ ਟਿਪੀਸ਼ਨ ਦਾਇਰ ਕੀਤੀ ਹੋਈ ਸੀ ਸੁਪਰੀਮ ਕੋਰਟ ਦੇ ਅੰਦਰ ਤੋ ਅੱਗੇ ਪੱਕਾ ਨਹੀਂ ਹੋ ਸਕਦਾ ਸੀ ਸੋ ਇਸ ਕਰਕੇ ਅਸੀਂ ਇਹ ਹੱਲ ਨਵਾਂ ਲੱਭਿਆ ਕਿ ਇਹ ਜਿਹੜਾ 20 ਏਕੜ ਜ਼ਮੀਨ ਆ ਇਹਦੇ ਵਿੱਚ 40 ਫੁੱਟ ਡੂੰਘਾ ਚੱਪੜ ਬਣਾ ਲੀਏ ਤਾਂ ਕਿ ਪਾਣੀ ਉੱਥੇ ਸੀਪੇਜ ਹੋ ਕੇ ਧਰਤੀ ਹੇਠ ਵੀ ਜਾਊਗਾ ਰੀਚਾਰਜ ਵੀ ਹੋ ਜਾਊਗਾ ਔਰ ਸਮੱਸਿਆ ਦਾ ਜਿਹੜਾ ਹੱਲ ਹੋ ਜੇ ਬਹੁਤ ਵੱਡਾ ਫੈਸਲਾ ਜਿਹੜਾ ਪੰਜਾਬ ਸਰਕਾਰ ਨੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਐਲਾਨ ਕੀਤਾ ਤੇ ਇਸ ਤੋਂ ਬਿਨਾ 4500 4500 ਅਸਾਮੀਆਂ ਪੰਜਾਬ ਦੀਆਂ ਜਿਹੜੀਆਂ ਮੈਂ ਕਹਾ ਹਾਊਸ ਸਰਜਨ ਜਾਂ ਹਾਊਸ ਫਿਜੀਸ਼ੀਨ ਦੀ ਅਸੀਂ ਭਰਤੀ ਕਰਨ ਦਾ ਫੈਸਲਾ ਕੀਤਾਗਾ ਤੇ ਟੋਟਲ 435 435 ਨੇਗੇ ਇਹ ਵੀ ਜਿਹੜਾ ਇਸ ਸਾਲ ਭਰਤੀ ਹੋਣਗੇ ਤਾਂ ਕਿ ਜਿਹੜਾ ਹਸਪੀਟਲ ਦੇ ਅੰਦਰ ਕਿਤਨਾ ਕਿਸੇ ਘਾਟ ਆਉਂਦੀ ਆ ਉਹ ਪੂਰੀ ਹੋ ਸਕੇ ਇਸ ਤੋਂ ਇਲਾਵਾ ਇਸ ਤੋਂ ਇਲਾਵਾ ਕਾਫੀ ਸਾਰੇ ਕੇਡੀਆਂ ਦੇ ਕੇਸ 10 ਕੇਡੀਆਂ ਦੇ ਕੇਸ ਸਾਹਮਣੇ ਆਏ ਸੀ ਜਿੰਨਾਂ ਵਿੱਚੋਂ ਦੇਖਿਆ ਗਿਆ ਵਿਚਾਰਿਆ ਗਿਆ ਉਹਨਾਂ ਦੇ ਵਿੱਚੋਂ ਲਗਭਗ ਅੱਧੇ ਤੋਂ ਵੱਧ ਕੇਸ ਜਿਹੜੇ ਰਿਜੈਕਟ ਕੀਤੇ ਗਏ ਨੇ ਜਿਹੜੇ ਅਲਾਉ ਹੋਣ ਵਾਲੇ ਸੀ ਉਹ ਅਲਾਉ ਕੀਤੇ ਗਏ ਨੇ ਤਾਂ ਕਿ ਜਿਹੜੇ ਲੋਕਾਂ ਨੇ ਆਪਣਾ ਕੋਈ ਜ਼ੁਰਮ ਕੀਤਾ ਸੀ ਕੋਈ ਕ੍ਰਾਈਮ ਕੀਤਾ ਸੀ ਉਹਦੇ ਚ ਲਾਈਫ ਸੈਂਟੈਂਸ ਦੇ ਅੰਦਰ ਜੇਲ੍ਹ ਚ ਬੰਦ ਸੀਗੇ ਸੋ ਜਿਨ੍ਹਾਂ ਨੇ ਆਪਣੀ ਕਾਰਾਵਾਸ ਦੀ ਉਹਨਾਂ ਨੇ ਆਪਣੀ ਸਜ਼ਾ ਪੂਰੀ ਕੀਤੀ ਉਹਨਾਂ ਨੂੰ ਰਿਹਾ ਕੀਤਾ ਗਿਆ ਔਰ ਜਿਨ੍ਹਾਂ ਦਾ ਕੋਈ ਸੀਰੀਅਸ ਕ੍ਰਾਈਮ ਸੀਗਾ ਇਹਨਾਂ ਨੇ ਸੋਸਾਇਟੀ ਦੇਗੇ ਇਸ ਚ ਬੱਚਿਆਂ ਨੇਗੇ ਇਸ ਜਾਵਰਤਾਂ ਦੇਗੇ ਇਸ ਕ੍ਰਾਈਮ ਕੀਤਾ ਸੀਗਾ ਉਹਨਾਂ ਦੇ ਕੇਸ ਸਿਰਦੇ ਅਰਜ਼ਾ ਕੀਤੇ ਗਏ ਸਵਾਜ ਇਹ ਜਿਹੜੇ ਅਹਿਮ ਫੈਸਲੇ ਸਰਦਾਰ ਭਗਵੰਤ ਸਿੰਘ ਮਾਜਦਿਕ ਵਾਇਚ ਲੈ ਕੇ ਜੇ ਮਾ ਸਰ ਜੀ ਤੁਸੀਂ ਗੱਲ ਕੀਤੀ ਆ ਵੀ ਬੰਦੇ ਨੰਨ ਤਾਇਰ ਸਰਕਾਰ ਨੇ ਇਹ ਇੰਨੀਆਂ ਈਲਾਕੀ ਦੀਆਂ ਪੰਚਾਇਤਾਂਾਂ ਕਿਹੜੀਆਂ ਚੋਣ ਆਉਂਗਾ ਉਨਾ ਤੇ ਵੀ ਲਾਗੂ ਹੋਊਗਾ ਫਿਰ ਅਗਲੀ ਪੰਚਾਇਤਾਂ ਨਹੀਂ ਨਹੀਂ ਇਹ ਨਾ ਜ਼ਿਲ੍ਹਾ ਪ੍ਰੀਸ਼ਦ ਤੇ ਨਾ ਪੰਚਾਇਤ ਸਮਤੀ ਤੇ ਉੱਥੇ ਲਾਗੂ ਨਹੀਂ ਹੋਊਗਾ ਸਿਰਫ ਸਿਰਫ ਇਹ ਫੈਸਲਾ ਜਿਹੜਾ ਸਰਪੰਚਾ ਅਤੇ ਪੰਚਾਂ ਤੇ ਲਾਗੂ ਹੋਊਗਾ ਸਰਪੰਚਾ ਐਨਓਸੀ ਨੂੰ ਲੈ ਕੇ ਕੀ ਚर्चा ਹੋਈਏ ਜੀ ਨਹੀਂ ਨਹੀਂ ਅੱਜ ਇਹਨੂੰ ਸਿਰਫ ਕੋਈ ਇਸ਼ੂ ਨਹੀਂ ਸੀ ਸਰ ਕਈ ਵੇੜੇ ਤਾਂ ਹੁੰਦਾ ਸੀ ਕਿ ਪੰਚ ਜਿਹੜੇ ਸਫਾਈ ਚੋਂ ਕਰਦੇ ਸੀ ਇਸ ਵਾਰ ਕਿਸੇ ਦੀ ਸਫਾਈ ਚੋਂ ਨਹੀਂ ਨਹੀਂ ਉਹ ਇੱਕੋ ਬਾਰ ਮਾਮਲਾ ਹੋਇਆ ਸੀਗਾ ਆ ਆਈ ਥਿੰਕ 2002 ਤੋਂ ਲੈ ਕੇ 2007 ਤੱਕ ਉਸ ਵਾਰ ਇਹ ਡੀਲੀਟ ਕਰ ਦਿੱਤਾ ਗਿਆ ਸੀ ਹੁਣ ਸਿਰ ਸਿੱਧੀ ਜਿਹੜੀ ਆ ਉਹ ਸਰਪੰਚ ਦੀ ਚੋਣ ਹੋਊਗੀ ਉਦੋਂ ਚ ਸਪੈਸ਼ਲੀ ਕੋਈ ਕੁਆਲਿਫੀਕੇਸ਼ਨ ਨਹੀਂ ਹੈ ਕਿ ਯਾਨੀ ਹਰਿਆਣਾ ਦਾ ਕੋਈ 10ਵੀਂ ਦੇ ਬਾਅਦ ਨਹੀਂ ਕਿ ਨਹੀਂ ਇਸ ਤਰ੍ਹਾਂ ਦਾ ਕੋਈ ਵਿਚਾਰ ਨਹੀਂ ਗਿਆ ਕਿ ਕੋਈ ਡੈਮੋਕ੍ਰੇਸੀ ਦੇ ਅੰਦਰ ਚਾਹੇ ਕਿ ਲਿਟਰੇਟਾ ਚਾਹੇ ਕੋਈ ਇਲਿਟਰੇਟਾ ਚਾਹੇ ਜਿਆਦਾ ਪੜਿਆ ਚਾਹੇ ਘੱਟ ਪੜਿਆ ਉਹ ਆਪਣੀ ਇਲੈਕਸ਼ਨ ਕੰਟੈਸਟ ਕਰ ਸਕਦਾ ਸੋ ਇਸ ਤਰ੍ਹਾਂ ਦੀ ਕੋਈ ਵੀ ਸ਼ਰਤ ਨਹੀਂ ਲਾਈ ਗਈ ਜੀ ਉਹ ਚਲੋ ਅਦਰ ਵੀ ਖੈਰ ਬਈ ਲੰਬੀ ਸੀ ਜੀ ਸਰ ਜੀ ਮਤਲਬ ਇਹ ਕਿਹਾ ਗਿਆ ਸੀ ਕਿ 310 ਤੋਂ 360 ਕਰਨਾ ਪੀਜੀਐਨ ਮੋਟਾ ਜੀ ਇਹ ਕਾਟਰੀ ਵਧਾਇਆ ਹੈ ਕਿ ਉਹਦੀ ਭਰਤੀ ਵੀ ਹਜੇ ਅਨਾਉਂਸ ਕਰਦੀ ਹੈ ਨਹੀਂ ਹਜੇ ਤਾਂ ਅੱਜ ਤਾਂ ਅਨਾਉਂਸ ਕੀਤਾ ਅੱਜ ਤਾਂ ਮੰਤਰੀ ਮੰਡਲ ਨੇ ਉਸ ਕੈਡਰ ਦੇ ਅੰਦਰ ਸਟਰੈਂਥ ਵਧਾਈ ਆ ਹੁਣ ਭਰਤੀ ਪ੍ਰਕਿਰਿਆ ਜਿਹੜੀ ਆ ਭਰਤੀ ਪ੍ਰਕਿਰਿਆ ਦਾ ਜਿਹੜਾ ਕੰਮ ਆ ਉਹ ਹੁਣ ਆਰੰਭ ਹੋਊਗਾ ਪਰ ਲੇਕਿਨ ਹਜੇ ਤਾਂ ਸਿਰਫ ਅਸੀਂ ਉਹਦਾ ਕੈਡਰ ਦੀ ਸਟਰੈਂਥ ਵਧਾਈ ਆ 310 ਤੋਂ 373 ਕੀਤੀਆਂ ਨੇ ਗਈਆਂ ਸੋ ਹਜੇ ਤਾਂ ਸਭ ਕਾਡਰ ਦੀ ਸਟਰੈਂਥ ਵਧਾਈ ਆ ਹੁਣ ਆਉਣ ਵਾਲੇ ਸਮੇਂ 'ਚ ਇਹ ਜਿਹੜਾ ਡਿਪਾਰਟਮੈਂਟ ਕੋਲੇ ਜਾਣਗੇ ਡਿਪਾਰਟਮੈਂਟ ਫਿਰਣ ਦੀ ਐਡਵਰਟਾਈਜ਼ਮੈਂਟ ਦੇਊਗਾ ਉਸ ਸਮਾਂ ਤਰਿਆ ਜਾਣਾ ਨਾ ਸਰਪਾ ਤੁਸੀਂ ਕੀ ਹੈਂ ਤਾਂ ਕਰ ਕਰਿਆ ਵਾਸਤੇ ਜਿੱਥੇ ਕੰਢੀ ਨਹੀਂ ਲੈ ਲੋ ਜਦੋਂ ਧੱਗਰ ਬਾਰੇ ਪਾਣੀ ਨਾਲ ਪਿੰਡਾਂ ਦੇ ਪਿੰਡ ਬਾਹਰ ਦਿੰਦਾ ਜੇ ਤਾਂ 20 ਏਕੜ ਕੀ ਕਰੂ ਮੈਂ ਦੇਖੋ 20 ਏਕੜ ਯਤਨ ਕੀਤਾ ਗਿਆ 20 ਏਕੜ ਦੇ ਨਾਲ ਜਦੋਂ ਪਾਣੀ ਇਕੱਠਾ ਹੋਊਗਾ ਉਹਨੂੰ ਥੱਲੇ ਬੋਰ ਮੈਨ ਬਣਾ ਕੇ ਅੱਛੇ ਤਰੀਕੇ ਨਾਲ ਪਾਣੀ ਥੱਲੇ ਜਾਊਗਾ ਤਾਂ ਮੈਂ ਸਮਝਦਾ ਘੱਗਰ ਦਾੜਾ ਜਿਹੜਾ ਹੁਣ ਅ ਕੱਗਰ ਦਾ ਡੇਂਜਰ ਜ਼ੋਨ ਜਿਹੜਾ 47 ਫੁੱਟ ਤੱਕ ਜਾ ਕੇ ਹੁੰਦਾਗਾ ਜੇ ਅਸੀਂ ਇਹ 20 ਏਕੜ ਦੀ ਬਣਾ ਲਈ ਤਾਂ ਅਸੀਂ ਕੋਸ਼ਿਸ਼ ਕਰਾਂਗੇ 40 45 46 ਤੇ ਰੱਖਾਂਗੇ ਤਾਂ ਉਹ ਪਾਣੀ ਅੱਗੇ ਫਲੰਗ ਜਾਊਗਾ ਤਾਂ ਸਾਡਾ ਉਸ ਦੇ ਨਾਲ 5-7 ਫੁੱਟ ਜਿਹੜਾ ਨੀਵਾ ਰਹਿਣ ਦਾ ਕੋਸ਼ਿਸ਼ ਹੋਊਗੀ ਤਾਂ ਉਸ ਤੋਂ ਬਾਅਦ ਅਗਲੀ ਪ੍ਰਪੋਜ਼ਲ ਹੈ ਕਿ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਥਾਂ ਮ ਆਈਡੈਂਟੀਫਾਈ ਕਰੀਏ ਤੇ ਨਾਲ-ਨਾਲ ਜਿਹੜਾ ਕਿ ਕਰਦੇ ਇਸ ਤਰ੍ਹਾਂ ਦੇ ਛੱਪੜ ਬਣਾ ਦਈਏ ਤਾਂ ਕਿ ਪਾਣੀ ਦੀ ਸੀਪੇ ਜਾਵੇ ਔਰ ਰੀਚਾਰਜ ਵੀ ਹੋਊਗਾ ਪਾਣੀ ਔਰ ਕੱਗਰ ਦਾ ਹਮਲਾ ਵੀ ਜਿਹੜਾ ਖਤਮ ਹੋਊਗਾ। ਥੈਂਕ ਯੂ। ਰੱਖੀ ਸ਼ਕਤੀਆਂ ਮੈਂ ਇਹ ਕੋ ਬੜਾ ਬੜਾ ਇਸ਼ੂ ਰਹਿਦਾ ਹੈ ਨਾ ਚਾਈ ਨੂੰ ਲੈ ਕੇ ਪੀਓ ਸਭੀ ਕਮੇਟੀ ਲੈਣੀ ਨਹੀਂ ਲਈ ਉਹਨਾਂ ਨੇ ਤਾਂ ਕਦੇ ਰੋਕਦੇ ਕੋਈ ਜ਼ਮੀਨ ਦਾ ਕਬਜ਼ਾ ਲੈਣ ਲਈ ਪੁਲਿਸਰ ਕਬਜ਼ਾ ਨਹੀਂ ਹਟਾਇਆ ਗਿਆ ਆਪਰੇ ਕਿਸਾਨ ਨੇ ਫਿਰ ਰੋਕਾ ਸਰਕਾਰ ਇਸ ਕੋਈ ਸ਼ਕਤੀ ਕਿਉਂ ਨਹੀਂ ਕਰ ਰਹੀ ਕਿਸਾਨ ਆਂਦੇ ਨੇ ਉਸ ਨੂੰ ਘਟਮਾ ਕੇ ਕੱਢੇ ਜਾਂਦੇ ਨੇ ਆਹ ਦੇਖੋ ਮੈਂ ਮੀਡੀਆ ਦੇ ਜ਼ਰੀਏ ਮੈਨੂੰ ਪਤਾ ਲੱਗਿਆ ਕਿ ਦਿੱਪਟੀ ਕਮਿਸ਼ਨਰ ਮੈਡਪੋੜਲਾ ਤੇ ਕਿਸਾਨ جتھے ਬੰਦਿਆ ਆਪਸ ਵਿੱਚ ਬੈਠ ਕੇ ਮੀਟਿੰਗ ਕਰ ਰਹੀਆਂ ਨੇ ਜੀ ਮੈਨੂੰ ਲੱਗਦਾ ਮਾਮਲਾ ਜਲਦੀ ਹੱਲ ਹੋ ਜੂ ਪੰਜਾਬ ਚ ਇੱਕੋ ਜਗ੍ਹਾ ਤੇ ਪ੍ਰੋਬਲਮ ਆਈ ਆ ਹੋਰ ਤਾਂ ਆਲਮੋਸਟ ਜਿਹੜਾ ਨੈਸ਼ਨਲ ਹਾਈਵੇ ਜੰਮੂ ਦਿੱਲੀ ਕਟਲਾ ਉਹ ਲਗਭਗ ਤਿਆਰ ਹੈਗਾ ਸੋ ਇਹ ਵੀ ਮਾਮਲਾ ਬੈਠ ਕੇ ਐਨ ਕੇਵਲੀ ਜਿਹੜਾ ਅਸੀਂ ਸੈਕਲ ਕਰ ਲਵਾਂਗੇ ਸਾਹਿਬ ਕੱਲ ਸੀਐਮ ਸਾਹਿਬ ਨੇ ਕਬਨਲ ਨਵੋ ਰਿਕਮੈਂਡ ਕੀਤਾ ਸੀ ਪਰ ਇਹ ਮਨਸੂਬੇ ਵੀ ਲੀਜ਼ ਹੋਈ ਐਕਸੀਕਿਊਸ਼ਨ ਉਹ ਚੁਣਦੀ ਨਹੀਂ ਕਿ ਜੇ ਕੋਈ ਕੈਬਨਟ ਨੇ ਜਾਂ ਪੰਜਾਬ ਗਵਰਨਮੈਂਟ ਕੋਈ ਨੰਦ ਹੈ ਜੀ ਕੋਈ ਰੀਜ਼ਨ ਦੇ ਲਈ ਨਹੀਂ ਹੈ ਸਾਹਿਬ ਦੇਖੋ ਅਜੇ ਤੱਕ ਕੋਈ ਵੀ ਫੈਸਲਾ ਨਹੀਂ ਲਿਆ ਗਿਆ ਨਾ ਹੀ ਇਹ ਮਾਮਲਾ ਵਿਚਾਰ ਅਧੀਨ ਆਇਆਗਾ ਕੈਬਨਟ ਦੇ ਅੰਦਰ ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਹੋਈ ਪਰ ਲ ਬੀਜੇਪੀ ਨੂੰ ਚਾਹੀਦਾ ਬੀਜੇਪੀ ਦੇ ਪ੍ਰਧਾਨ ਜੀ ਨੂੰ ਚਾਹੀਦਾ ਕਿ ਕੰਗਣਾ ਮਰੋਦ ਜੀ ਨੂੰ ਕਿਸੇ ਅੱਛੇ ਹਸਪੀਟਲ ਦੇ ਅੰਦਰ ਦਾਖਲ ਕਰਾ ਕੇ ਉਹਦਾ ਦਿਮਾਗੀ ਇਲਾਜ ਕਰਵਾਇਆ ਜਾਵੇ ਕਿਉਂਕਿ ਉਹ ਥੋੜੀ ਮੈਨੂੰ ਲੱਗਦਾ ਕਿ ਸਸਤੀ ਸੁਰਤ ਹਾਸਲ ਕਰਨ ਦੇ ਲਈ ਇਸ ਤਰ੍ਹਾਂ ਦੇ ਬੇਤੁੱਕੇ ਬਿਆਨ ਕਦੇ ਕਿਸੇ ਕਮਿਊਨਿਟੀ ਦੇ ਖਿਲਾਫ ਕਦੇ ਕਿਸੇ ਵਰਗ ਦੇ ਖਿਲਾਫ ਕਦੇ ਕਿਸੇ ਸੈਕਸ਼ਨ ਦੇ ਖਿਲਾਫ ਦਿੰਦੀ ਰਹਿੰਦੀ ਹੈ ਸੋ ਉਹਨੂੰ ਉਹਨੂੰ ਵੀ ਗਲੇਜ਼ ਕਰਨਾ ਚਾਹੀਦਾ ਪਰ ਲੇਕਿਨ ਮੈਂ ਸਮਝਦਾ ਕਿ ਜਿਦਾ ਕਿਤੇ ਦਿਮਾਗੀ ਤਵਾਜ਼ਨ ਜਿਹੜਾ ਖਰਾਬ ਹੋ ਚੁੱਕਿਆ ਵੈਸੇ ਤਾਂ ਚਾਹੀਦਾ ਕਿ ਪਾਰਲੀਮੈਂਟ ਦੇ ਅੰਦਰ ਮੈਂਬਰ ਪਾਰਲੀਮੈਂਟ ਨੇਗੇ ਕੀ ਨੋਟਰਾੰਕ ਲਾਜ ਕਰਾਇਆ ਜਾਵੇ